ਜਗਸੀਰ ਵੀਰ, ਆਹ ਦੇਖ ਯਾਰ, ਛੱਪੜ ਆਪਣੇ ਦੋਨਾਂ ਪਿੰਡਾਂ ਦਾ ਛੱਪੜ ਨਾਲੋਂ ਵੱਡਾ ਏ।
ਹਾਂ ਖਾਮਾ, ਇਹ ਛੱਪੜ ਨਹੀਂ, ਇਹ ਸਮੁੰਦਰ ਹੈ। ਇਹ ਜਿੰਨੇ ਵੀ ਜਿੰਨੇ ਵੀ ਆ ਲੋਕ ਆਏ ਆ ਨਾ ਸਾਰੇ ਆ ਗੋਰੇ, ਇਸ ਟਾਈਮ ਇਹਦੇ ਦੁਆਲੇ ਘੁੰਮਣ ਆਉਂਦੇ ਆ।
ਆਹੋ ਦੇਖ।
ਆਪਣੇ ਲੋਕ ਵੀ ਇਹਦੇ ਘੁੰਮਣ ਆਉਂਦੇ ਆ।
ਅੱਛਾ ਅੱਛਾ, ਉਹ ਪਾਣੀ ਨਾਲ ਬੱਸਾਂ ਖੜੀਆਂ ਵਿੱਚ ਯਾਰ।
ਉਹ ਪਾਣੀ ਵਾਲੀਆਂ ਬੱਸਾਂ ਨਹੀਂ, ਉਹ ਬੋਟ ਹੈ ਜਿਹੜੀਆਂ ਪਾਣੀ ਦੇ ਵਿੱਚ ਤੁਹਾਨੂੰ ਘੁਮਾਉਂਦੀਆਂ ਫੁਰਦੀਆਂ ਲੈ ਕੇ ਜਾਂਦੀਆਂ। ਆਏ ਮੰਨ ਲਓ ਜਿਵੇਂ ਕਿਸ਼ਤੀਆਂ, ਇਹ ਕਿਸ਼ਤੀਆਂ ਤੋਂ ਵੱਡੀਆਂ।
ਅੱਛਾ ਅੱਛਾ, ਅਰੇ ਤੇਲ ਤੇ ਚੱਲਦੀਆਂ ਫਿਰ ਇਹ?
ਇਹ ਤੇਲ ਤੇ ਚੱਲਦੀਆਂ, ਇਹਨਾਂ 'ਚ
ਹਾਂ, ਇਹ ਤੇਲ ਤੇ ਚੱਲਦੇ ਆ।
ਅੱਛਾ ਅੱਛਾ, ਤੇ ਨਾਲੇ ਤੁਸੀਂ ਕਹਿੰਦੇ ਪਾਣੀ ਚੱਲਦੀਆਂ।
ਇੰਜਣ ਵੀ ਹੁੰਦੇ ਆ। ਆਹੋ, ਤੇਲ ਤੇ ਚੱਲਦੀਆਂ, ਪਾਣੀ 'ਚ ਚੱਲਦੀਆਂ, ਪਾਣੀ ਦੇ ਉੱਤੇ ਚੱਲਦੀਆਂ, ਚੱਲਦੀਆਂ ਤਾਂ ਪਾਣੀ 'ਚ ਹੀ ਆ।
ਚੱਲਦੀ ਤਾਂ ਪਾਣੀ ਜੀ ਆ।
ਓ
ਆ ਬਾਪੂ ਤਾਂ ਨਹੀਂ
ਆਕਾਰ ਉਹ ਡਰਾਈਵਰੀ ਕੈਨੇਡਾ ਦੀ।
ਦੇਖੋ ਬੰਦਾ ਕਿਵੇਂ ਇੰਜੋਏ ਕਰ ਰਿਹਾ, ਬੋਟ ਚਲਾ ਰਿਹਾ।
ਉਹ ਬਾਪੂ ਕਿੱਥੇ?
ਉਹ ਬਾਪ
ਉਹ ਕਿੱਦਾਂ ਉਹਦਾ ਉਹਦੇ ਟਿੱਕੇ 'ਚ।
ਉਹ
ਚੱਲ ਨੀ ਲਾਡੋ ਰਾਣੀਏ, ਉਹ ਬੱਲੇ ਬੱਲੇ ਜੁੱਤੀ ਝਾੜ ਕੇ ਚੜੀ ਮੁਟਿਆਰੇ ਨੀ, ਗੱਡੀ ਐ ਸ਼ਕੀਨ ਜੱਟ ਦੀ।
ਬਾਪੂ, ਤੁਸੀਂ ਕਿੱਥੇ? ਤੁਸੀਂ ਗੱਡੀ 'ਚ,
ਉਹ ਕੀ ਕਰ ਉਹ ਉਹ
ਤੁਸੀਂ ਥੱਲੇ ਉਤਰੋ। ਉਹ ਸੇਫਟੀ ਆ,
ਉਹ ਭਾਈਆ ਕੀ
ਉਹ
ਸੇਫਟੀ ਇਹਦੇ
ਭਾਈਆ ਕੀ ਕਰੀ
ਉਹ
ਸੇਫਟੀ,
ਜਾਂਦਾ ਤੂੰ?
ਤੁਸੀਂ ਗੱਡੀ ਨਹੀਂ ਚਲਾ ਸਕਦੇ।
ਉਹ ਮੈਂ ਮਾੜਾ ਕੀ ਝੂਟਾ ਲੈ ਕੇ ਮਾੜਾ ਕਿਉਂ ਟਾਣਾ ਲੈਣਾ ਮਾੜਾ ਆ, ਉਹ ਹੁਣੇ ਮੁੜਿਆ ਆਉਣਾ ਮੈਂ।
ਉਹ ਗੱਲ ਤਾਂ ਸੁਣੋ, ਉਹ ਇੱਥੇ ਇੰਸ਼ੋਰੈਂਸ, ਲਾਇਸੈਂਸ, ਇੱਥੋਂ ਦੇ ਰੂਲ ਆ ਇਹ ਕੈਨੇਡਾ, ਤੁਸੀਂ ਗੱਡੀ ਨਹੀਂ ਚਲਾ ਸਕਦੇ।
ਸੇਫਟੀ ਬਹੁਤ ਜ਼ਰੂਰੀ ਆ ਇੱਥੇ। ਤੁਸੀਂ ਗੱਡੀ ਨਹੀਂ ਚਲਾ ਸਕਦੇ।
ਤੁਸੀਂ ਥੱਲੇ ਆ ਜਾਓ ਵੀਰ।
ਭਾਈਆ, ਬਿਨਾਂ ਲਾਇਸੈਂਸ ਤੋਂ ਗੱਡੀ ਨਹੀਂ ਚਲਾ ਸਕਦਾ ਤੂੰ।
ਉਹ ਤੁਸੀਂ ਕਿਹੜੀਆਂ ਗੱਲਾਂ, ਮੈਂ ਮੈਨੂੰ ਪੰਜਾਹ ਸਾਲ ਹੋ ਗਏ ਗੱਡੀ ਚਲਾਉਂਦੇ ਨੂੰ। ਗੱਲ ਤਾਂ ਸੁਣੋ,
ਤੁਸੀਂ ਤੁਸੀਂ ਨਹੀਂ ਚਲਾ ਸਕਦੇ।
ਥੱਲੇ ਉਤਰੋ ਭਾਈ, ਆ ਥੱਲੇ ਉਤਰ
ਮੈਨੂੰ ਪੰਜਾਹ ਸਾਲ ਹੋ ਗਏ ਗੱਡੀਆਂ ਚਲਾਉਂਦੇ ਨੂੰ ਇੰਡੀਆ 'ਚ।
ਉਹ ਗੱਲ ਤਾਂ ਸੁਣੋ, ਇੱਥੇ ਦਾ ਰੂਲ ਹੀ ਇੰਡੀਆ 'ਚ।
ਉਹ ਇੰਡੀਆ 'ਚ ਚਲਾਉਂਦੇ ਨੇ ਹੋਏ, ਪਰ ਇੱਥੇ ਨਹੀਂ ਹੋਏ।
ਨਹੀਂ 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 ਨਹੀਂ, ਇੱਥੇ ਨਹੀਂ ਚਲਾ ਸਕਦੇ ਤੁਸੀਂ।
ਜਾ ਯਾਰ
ਭਾਈਆ, ਇੱਥੋਂ ਦੇ ਐਕਸਪੀਰੀਅੰਸ ਦਾ ਤੇ ਇੰਡੀਆ ਦੇ ਐਕਸਪੀਰੀਅੰਸ ਦਾ ਬਹੁਤ
ਇੱਥੇ
ਯਾਰ ਕਮਾਲ ਆ
ਫਰਕ ਆ।
ਸੇਫਟੀ ਸੇਫਟੀ ਬਹੁਤ ਜ਼ਰੂਰੀ ਹੈ ਇੱਥੇ।
ਸੇਫਟੀ ਚਾਹੀਦੀ ਹੈ, ਸੇਫਟੀ।
ਸਮਝਾਓ ਤੁਸੀਂ ਨਹੀਂ, ਤੁਹਾਡੇ ਕੋਲ ਸੇਫਟੀ ਕਿੱਥੋਂ ਆ ਗਈ?
ਨਾ ਫੁੱਟਣਾ ਦਾ ਮੇਰੇ ਕੋਲੇ ਸੇਫਟੀ ਹੈ ਨਹੀਂ। ਉਹ ਮੈਂ ਕਾਕਾ ਏਡਾ ਅਣਜਾਣ ਨਹੀਂ, ਤੁਸੀਂ ਮੈਨੂੰ ਬਿਸਲਟ ਬਿਨਾਂ ਜਾਣਦੇ ਹੋ।
ਇਹ ਕਿਹੜੀ ਸੇਫਟੀ ਕੱਢੀ ਹੁੰਦੀ ਹੈਗੀ?
ਤੇ ਤੁਹਾਡੇ ਕੋਲੇ ਕਿੱਥੇ ਸੇਫਟੀ?
ਏ ਆਹ ਦੇਖੋ ਸੇਫਟੀ।
ਉਹ
ਜਸ, ਅੱਜ ਤਾਂ ਪਾਰਟੀ ਬਣਦੀ, ਤੈਨੂੰ ਬਹੁਤ ਬਹੁਤ ਭਾਅ ਸਿਰ ਟਰੈਕਟਰ ਮਿਲ ਗਿਆ।
ਉਹ ਤਾਂ ਹੈਗਾ ਹੀ ਆ, ਬਹੁਤ ਵਧੀਆ ਟਰੈਕਟਰ ਮਿਲ ਗਿਆ। ਆ ਫੋਨ ਵੱਜਦਾ ਯਾਰ। ਉਹ ਲੈ, ਬਾਪੂ ਦਾ ਫੋਨ ਆ ਗਿਆ।
ਦਿਓ ਵਧਾਈਆਂ।
ਬਾਪੂ, ਵਧਾਈਆਂ ਤੈਨੂੰ, ਆਪਾਂ ਫੋਰਡ ਛੱਤੀ ਸੌ ਲੈ ਲਿਆ।
ਉਹ ਛੱਤੀ ਸੌ, ਉਹ ਤੰਦਰਾ ਛੱਤੀ ਸੌ ਢੋਈ ਲੈਣਾ, ਚਾਰ ਕਿੱਲੇ ਆਪਣੇ ਕੋਲੇ, ਇੰਨੇ ਟਰੈਕਟਰ ਕਰਨੇ ਆ? ਹੱਦ ਹੋ ਗਈ ਤੇਰੇ ਵਾਲੀ, ਲੈ ਦੱਸ।
ਉਹ ਬਾਪੂ, ਟਰੈਕਟਰ ਇੱਕ ਹੀ ਆ, ਉਹਦਾ ਮਾਰਕਾ ਛੱਤੀ ਸੌ ਆ।
ਉਹ ਅੱਛਾ ਅੱਛਾ, ਇੱਕ ਟਰੈਕਟਰ ਇੱਕ ਤੂੰ ਛੱਤੀ ਸੌ ਕਹੀ ਜਾਂਦਾ ਪੁੱਤ।
ਤੇ ਇੱਕ ਹੋਰ ਤੈਨੂੰ ਹੋਰ ਵਧਾਈਆਂ, ਸੀਟੀ ਸੌ ਮੋਟਰਸਾਈਕਲ ਵੀ ਨਾਲ ਉਹਨਾਂ ਨੇ ਗਿਫਟ ਦਿੱਤਾ।
ਉਹ ਲੈ ਸਾਡਾ ਵੇਖ ਲਾ, ਮੋਟਰਸਾਈਕਲ ਨਾਲ ਸੌ ਮੋਟਰਸਾਈਕਲ ਲੈ ਲਿਆ। ਉਹ ਕਮਾਲ ਆ ਯਾਰ, ਇੱਕ ਮੋਟਰਸਾਈਕਲ ਲੈ ਲਾ, ਪੈਟਰੋਲ ਅੱਗੇ ਬਹੁਤ ਮਹਿੰਗਾ, ਮਹਿੰਗਾਈ ਕਿੰਨੀ ਆ।
ਉਹ ਬਾਪੂ, ਇੱਕੋ ਹੀ ਮੋਟਰਸਾਈਕਲ ਆ, ਉਹਦਾ ਵੀ ਮਾਰਕਾ ਜਿਹੜਾ ਉੱਤੇ ਲੱਗਾ ਹੁੰਦਾ ਨਾ, ਸੀਟੀ ਸੌ ਆ।
ਅੱਛਾ ਅੱਛਾ, ਮੈਨੂੰ ਤਾਂ ਦੋਨੇ ਇਹ ਭੁਲੇਖੇ ਪੈ ਗਏ ਯਾਰ, ਮੈਂ ਤਾਂ ਕਿਹਾ ਕਿਤੇ ਮੋਟਰਸਾਈਕਲ ਵੀ ਸੌ ਲੈ ਲਿਆ। ਚਲੋ ਪੁੱਤ, ਵਧਾਈ ਹੋਵੇ ਤੈਨੂੰ, ਬਹੁਤ ਬਹੁਤ ਵਧਾਈ।
ਓਕੇ, ਆ ਗਏ, ਤੂੰ ਐਵੇਂ ਨਾ ਟੈਨਸ਼ਨ ਨਾ ਲਿਆ ਕਰ।
ਚਲੋ।
ਚੱਲ ਯਾਰ, ਬਾਪੂ ਦਾ ਵੀ ਬਹੁਤ ਔਖਾ ਯਾਰ।
ਐਵੇਂ ਫਿਕਰ ਨਾ ਕਰਿਆ ਕਰ, ਜਵਾਕ ਬਹੁਤ ਸਿਆਣੇ ਆ, ਤਰੱਕੀ ਕਰ ਰਹੇ, ਉਹਨਾਂ ਨੂੰ ਪਤਾ ਸਾਨੂੰ ਕਿਹੜੀ ਚੀਜ਼ ਦੀ ਲੋੜ ਆ। ਤੇ ਰੱਬ ਤੇ ਭਰੋਸਾ ਰੱਖਿਆ ਕਰ ਤੇ ਖੁਸ਼ੀ ਮਨਾਇਆ ਕਰ।
ਓਏ ਆਪਾਂ ਤਾਂ ਅਨਪੜ੍ਹ ਰਹਿ ਗਏ, ਜਵਾਕ ਤਾਂ ਜ਼ਰੂਰ ਪੜ੍ਹੇ ਲਿਖੇ ਆ।
ਬਿਲਕੁਲ।
A few minutes later.
ਉਹ ਵੀਰ ਹਲੇ ਤੱਕ ਨਹੀਂ ਆਏ ਯਾਰ।
ਉਹ ਕੋਈ ਨਹੀਂ, ਫਿਕਰ ਕਿਉਂ ਕਰਦਾ ਤੂੰ? ਪੁੱਛ ਲੈ, ਆ ਫੋਨ ਤੇਰੇ ਕੋਲ ਆ।
ਉਹ ਦਿਲ ਨਹੀਂ ਖੜਦਾ। ਚੱਲ ਫੋਨ
ਉਹ ਕੋਈ ਨਹੀਂ, ਤੂੰ ਪਤਾ ਕਰ ਲਾ, ਆ ਜਾਂਦੇ ਆ ਜਾ।
ਮੈਂ ਲਾਉਣਾ ਦੁਬਾਰਾ।
ਜੱਸ ਆਇਆ, ਪਕੌੜੇ ਖਾਈਏ।
ਉਹ ਯਾਰ, ਬਾਪੂ ਦਾ ਫੇਰ ਫੋਨ ਆ ਗਿਆ, ਕਿੱਥੇ ਟਿਕਦਾ ਆ? ਹਾਂ ਬਾਪੂ,
ਦਸ ਪੁੱਤ ਆਏ ਨਹੀਂ ਹਲੇ?
ਅਸੀਂ ਕੈਂਚੀਆਂ ਤੇ ਖੜੇ ਆ।
ਉਹ ਕੈਂਚੀਆਂ ਤੇ ਉਹ ਪਤੰਦਰਾ ਪੈਰ ਵਢਾਉਣੇ ਆ। ਲੈ ਸਾਡੇ ਨਾਲ ਫੇਰ ਕਮਲੇ ਦਾ ਕਮਲਾ, ਇਹ ਕੈਂਚੀਆਂ ਤੇ ਖੜੇ ਆ। ਤੂੰ ਸਿੱਧੇ ਕੰਮ ਨਹੀਂ ਕੀਤਾ ਅੱਜ ਤੱਕ, ਪੁੱਠੇ ਕੰਮ ਤੇ।
ਉਹ ਬਾਪੂ, ਅਸੀਂ ਕੈਂਚੀਆਂ ਪਿੰਡ 'ਚ ਖੜੇ ਆ, ਪੱਖੋਂ ਕੈਂਚੀਆਂ।
ਅੱਛਾ ਉਹ ਯਾਰ, ਮੈਂ ਕਿਹਾ ਕਿਤੇ ਕੈਂਚੀਆਂ ਖੜੇ ਹੋ, ਕਹਿੰਦਾ ਪੱਖੋਂ ਕੈਂਚੀਆਂ ਤੇ ਖੜੇ ਆ।
ਤੇ ਅਸੀਂ ਆ ਗਏ ਸੁੱਖੇ ਤੇ ਪਕੌੜੇ ਖਾ ਕੇ।
ਅੱਛਾ ਲੈ, ਉਹ ਇਹੋ ਜਿਹੇ ਅਮਲੇ ਭੰਗੀ ਦੇ ਕੰਮ ਕਰਦੇ ਹੁੰਦੇ ਆ।
ਉਹ ਸੁੱਖੇ ਦੇ ਹੋਟਲ ਆ ਉੱਥੇ, ਸੁੱਖੇ ਦੇ ਹੋਟਲ ਤੋਂ ਖਾ ਕੇ ਆਉਣਗੇ।
ਯਾਰ, ਮੈਂ ਕਹਿੰਦਾ ਸੁੱਖੇ ਦੇ ਪਕੌੜੇ ਖਾ ਕੇ ਆਉਂਦੇ ਆ।
ਹਰ ਗੱਲ ਬਾਪੂ ਨੂੰ ਪੁੱਠੀ ਸਮਝਦੀ ਹੈ। ਅਸੀਂ ਸੁੱਖੇ ਕੋਲੋਂ ਪਕੌੜੇ ਖਾ ਕੇ ਆ ਗਏ।
ਉਹ ਜਾ, ਇਹ ਵੀ ਭਰਾਵਾ ਮਿਹਨਤ ਆ ਯਾਰ।
ਬਾਪੂ, ਕਿਵੇਂ ਕੈਨੇਡਾ ਵਧੀਆ ਲੱਗਿਆ?
ਉਹ ਮੈਂ ਕਿਹਾ ਸ਼ੇਰ ਗਿਆ, ਕਿਆ ਬਾਤ।
ਐਵੇਂ ਹੀ ਡਰੀ ਜਾਂਦਾ ਸੀ, ਅਖੇ ਮੈਂ ਨਹੀਂ ਆਉਣਾ, ਮੈਂ ਨਹੀਂ ਆਉਣਾ।
ਮੈਂ ਤਾਂ ਇੱਥੇ ਆ ਕੇ ਹੈਰਾਨ ਪਰੇਸ਼ਾਨ, ਵੇਖ ਆ ਕਿੰਨੇ ਕਿੰਨੇ ਸੋਹਣੇ ਦਰਖਤ, ਕਿੰਨੀ ਹਰਿਆਲੀ, ਵਾਹ ਕਮਾਲ।
ਜਦੋਂ ਤੇ ਜਦੋਂ ਤੈਨੂੰ ਪਹਿਲਾਂ ਕਹਿੰਦਾ ਸੀ ਕੈਨੇਡਾ ਆ ਜਾ ਆ ਜਾ, ਤੂੰ ਕਹਿੰਦਾ ਸੀ ਮੈਂ ਨਹੀਂ ਆਉਣਾ, ਤਾਂ ਮਿੱਠੀ ਜੇਲ੍ਹ ਆ। ਤੈਨੂੰ ਕਹਿੰਦੇ ਸੀ ਆ ਜਾ ਕੈਨੇਡਾ, ਵੇਖ ਜਾ, ਵਾਤਾਵਰਨ ਸੋਹਣਾ, ਖਾਣ ਪੀਣ ਰਹਿਣ ਸਹਿਣ ਸੋਹਣਾ, ਵਧੀਆ ਲੱਗਿਆ ਨਾ ਹੁਣ?
ਉਹ ਵੀਰ ਬਹੁਤ ਸੋਹਣਾ ਲੱਗਿਆ।
ਭਾਈ ਭਾਈਆ, ਰੋਟੀ ਪਾਣੀ ਵਧੀਆ ਮਿਲੀ ਜਾਂਦਾ?
ਮੈਂ ਕਿਹਾ ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ।
ਰੋਟੀ ਪਾਣੀ ਵਾਧੂ।
ਅੱਛਾ, ਰੋਟੀ ਪਾਣੀ ਦਾ ਮਿਲਣਾ ਹੀ, ਰੋਟੀ ਪਾਣੀ ਦੀ ਕੀ ਕਸਰਾਂ, ਦੇਖ ਕਿੰਨੀ ਗ੍ਰੀਨਰੀ, ਕਦੇ ਸਮੁੰਦਰਾਂ ਤੇ, ਕਦੇ ਕਿੱਧਰ, ਕਦੇ ਕਿੱਧਰ, ਪੂਰੇ ਨਜ਼ਾਰੇ ਲੈ।
ਬਾਪੂ ਦਾ ਰੰਗ ਦੇਖ ਲੈ,
ਤੇ ਰੰਗ ਦਾ ਲਾਲ ਲਾਲ ਹੋਇਆ ਪਿਆ, ਦੇਖ ਲੈ ਹੁਣ।
ਕਿਉਂ ਨਾ ਹੋਵੇ, ਸ਼ੇਰ ਦਾ ਆਟਾ ਖਵਾਇਆ।
ਹਾਂ, ਸ਼ੇਰ ਦਾ ਆਟਾ, ਓਏ ਉਹ ਕੀ ਹੁੰਦਾ ਓਏ?
ਉਹ ਗੱਲ ਸੁਣ, ਉਹ ਤੂੰ ਕੀ ਲੈ ਗਿਆ? ਉਹ ਸ਼ੇਰ ਦਾ ਆਟਾ ਜਿਵੇਂ ਇੱਕ ਮਾਰਕਾ ਨਹੀਂ ਹੁੰਦਾ ਆਪਣੇ ਸਰੋਂ ਪੀ ਮਾਰਕਾ ਹੁੰਦੀ ਸੀ, ਉਹ ਮਾਰਕਾ, ਉਹ ਸ਼ੇਰ ਦਾ ਇੱਕ ਮਾਰਕਾ ਹੈ।
ਓ ਅੱਛਾ,
ਉਹ ਮੈਂ ਕਿਹਾ ਜੰਗਲੀ ਸ਼ੇਰ ਦਾ ਖਵਾਇਆ ਮੈਨੂੰ ਆਟਾ ਕਿਤੇ।
ਉਹ ਨਹੀਂ ਨਹੀਂ, ਸ਼ੇਰ ਦਾ ਮਾਰਕਾ, ਆਟਾ ਦਾ ਕਣਕ, ਆਟਾ ਦਾ ਕਣਕ ਦਾ ਹੀ ਆ, ਉਹਦਾ ਪੀ ਉਹਦਾ ਮਾਰਕਾ ਇੱਕ ਸ਼ੇਰ,
ਸ਼ੇਰ ਮਾਰਕਾ, ਉਹਨਾਂ ਦੀ ਕੰਪਨੀ ਦਾ ਨਾਂ ਸ਼ੇਰ ਆ।
ਓ ਮੈਂ ਤਾਂ ਹੋਰ ਹੀ ਪਾਸੇ ਚਲਾ ਗਿਆ ਸੀ ਯਾਰ।
ਸ਼ੇਰ ਮਾਰਕਾ। ਲੈ ਕਰ ਲੋ ਗੱਲ।
ਜੀ।